ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਭਰਮਾ ਸਕਦੇ ਹੋ, ਪਰ ਉਹਦੇ ਨਾਲ ਤੁਸੀਂ ਆਪਣਾ ਕਿਰਦਾਰ ਸੁੱਟ ਲੈਂਦੇ ਹੋ। ਦੇ ਲੋਕ ਹੁੰਦੇ ਆ। ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਦਾ ਮੁੱਦਾ ਬਣੇ। ਮੈਂ ਤਾਂ ਸ਼ੌਕੀਨ ਨਹੀਂ, ਮੈਨੂੰ ਲੱਗਦਾ ਸਾਈਡ ਤੇ ਉਹ ਆਪਣਾ ਕੰਮ ਕਰੋ, ਸਾਡਾ ਕੰਮ ਬਹੁਤ ਚੰਗਾ। ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਭਖਦਾ, ਚੀਕਾਂ ਮਾਰਦੇ ਆ, ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ, ਫਿਰ ਰਾਟ ਪੈਂਦਾ, ਫਿਰ ਭੱਜਦੇ ਆ, ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ, ਫਿਰ ਉੱਧਰ ਨੂੰ don't do that. ਨਹੀਂ ਕਰਨਾ। ਮੈਂ ਤਾਂ ਇਹੀ ਸਿੱਖਿਆ, ਤੁਹਾਡਾ ਵਿਚਾਰ ਹੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਦੀ ਬੁਰਾਈ ਛੋਟੀ ਹੋ ਜਾਏ ਯਾਰ। ਔਰ ਆਪਾਂ ਕਿਉਂ, ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ, ਆਪਾਂ ਕਿਉਂ ਛੋਟੀ ਛੋਟੀਆਂ ਗੱਲਾਂ 'ਚ ਪਏ? ਦੇਖੋ, ਮੈਨੂੰ ਵਿਚਾਰ, ਮੈਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦਾ, ਤੁਸੀਂ ਮੈਨੂੰ 100 ਵਾਰੀ ਕਹੋ, ਗੱਲ ਹੀ ਨਾ ਕਰੋ ਯਾਰ। ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ। ਸਾਡਾ ਵਿਚਾਰ, ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ, ਅਸੀਂ ਆਪਦੇ ਜਿਹੜੇ ਸਾਡੇ ਬਜ਼ੁਰਗ ਹੋਏ ਆ, ਸਾਡੇ ਸਪਿਰਚੁਅਲੀ, ਉਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ। ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਾਣਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ। ਔਰ ਕੰਮ ਕਰਨਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਯਾਰ। ਸਾਡਾ ਪੰਜਾਬ, ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ। ਬਸ ਠੀਕ ਹੈ, ਅਸੀਂ ਆਪਣਾ ਕੰਮ ਕਰਦੇ ਜਾਈਏ।
ਜੀ ਸੁਮਿਤ ਭਾਈ।
ਨਹੀਂ, ਮੈਨੂੰ ਦਿਖਦਾ, ਨਿਗਾਹ ਨਹੀਂ ਘਟੀ ਮੇਰੀ, ਸੈੱਟ ਹੈ। ਪ੍ਰੋਬਲਮ ਹੈ ਮੇਰੀਆਂ ਦੋ ਆ। ਮੈਂ ਸਾਰੇ ਅੰਦੋਲਨ 'ਚ ਤੁਸੀਂ ਦੇਖਿਆ ਹੋਣਾ, ਮੈਂ ਜੇ ਸਿਸਟਮ ਨਾਲ ਵੀ ਗੱਲ ਕਰਦਾ, ਮੈਂ ਰਿਸਪੈਕਟਫੁਲੀ ਕਰਦਾ। ਸਟੇਜ ਤੇ ਖੜ ਕੇ, ਤੈਸ਼ 'ਚ ਆ ਕੇ, ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਭਰਮਾ ਸਕਦੇ ਹੋ, ਪਰ ਉਹਦੇ ਨਾਲ ਤੁਸੀਂ ਆਪਣਾ ਕਿਰਦਾਰ ਸੁੱਟ ਲੈਂਦੇ ਹੋ। ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ। ਮੈਂ ਤਾਂ ਇਹੀ ਸਿੱਖਿਆ, ਤੁਹਾਡਾ ਵਿਚਾਰ ਹੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਦੀ ਬੁਰਾਈ ਛੋਟੀ ਹੋ ਜਾਏ ਯਾਰ। ਔਰ ਆਪਾਂ ਕਿਉਂ, ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ, ਆਪਾਂ ਕਿਉਂ ਛੋਟੀ ਛੋਟੀਆਂ ਗੱਲਾਂ 'ਚ ਪਏ? ਦੇਖੋ, ਮੈਨੂੰ ਵਿਚਾਰ, ਮੈਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦਾ, ਤੁਸੀਂ ਮੈਨੂੰ 100 ਵਾਰੀ ਕਹੋ, 100 ਗਾਲਾਂ ਕੱਢ ਲਓ, ਮੈਨੂੰ ਟਰੋਲ ਵੀ ਕਰੋ, ਕਰਨ ਦੀ ਕੋਸ਼ਿਸ਼ ਵੀ ਕਰੀ ਆ ਭੇਡਾਂ ਨੇ, ਖੱਚਾਂ ਨੇ, ਮੈਨੂੰ ਕੋਈ ਫਰਕ, ਮੈਂ ਪੰਜਾਬੀ ਹਾਂ, ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ। ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ, ਉੱਥੇ ਹੀ ਟੇਕਿਆ, ਹੋਰ ਕਿਤੇ ਨਹੀਂ ਟੇਕਦੇ। ਤੋ ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਆਪਾਂ ਕਿਸੇ ਦੀ ਗੱਲ ਹੀ ਨਾ ਕਰੋ ਯਾਰ। ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ। ਸਾਡਾ ਵਿਚਾਰ ਹੈ, ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ, ਅਸੀਂ ਆਪਦੇ ਜਿਹੜੇ ਸਾਡੇ ਬਜ਼ੁਰਗ ਹੋਏ ਆ, ਸਾਡੇ ਸਪਿਰਚੁਅਲੀ, ਉਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ। ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਾਣਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ। ਔਰ ਦੇਖੋ, ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਦਾ ਮੁੱਦਾ ਬਣੇ। ਮੈਂ ਤਾਂ ਸ਼ੌਕੀਨ ਨਹੀਂ, ਮੈਨੂੰ ਲੱਗਦਾ ਸਾਈਡ ਤੇ ਉਹ ਆਪਣਾ ਕੰਮ ਕਰੋ, ਸਾਡਾ ਕੰਮ ਬਹੁਤ ਚੰਗਾ। ਔਰ ਪੰਜਾਬ ਜਾਂ ਪੰਜਾਬੀ ਜਾਂ ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੇ ਆਖੇ ਛੋਟਾ ਹੋ ਜਾਊ।
ਔਰ ਜਿਹੜੇ ਲੋਕ ਮਤਲਬ ਚਲਦੀ ਗੰਗਾ 'ਚ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਭਖਦਾ, ਚੀਕਾਂ ਮਾਰਦੇ ਆ, ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ, ਫਿਰ ਰਾਟ ਪੈਂਦਾ, ਫਿਰ ਭੱਜਦੇ ਆ, ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ, ਫਿਰ ਉੱਧਰ ਨੂੰ। ਨਾ, don't do that. ਆਪਾਂ ਆਪਣਾ ਕੰਮ ਕਰਨਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਯਾਰ। ਸਾਡਾ ਪੰਜਾਬ, ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ। ਬਸ ਠੀਕ ਹੈ, ਅਸੀਂ ਆਪਣਾ ਕੰਮ ਕਰਦੇ ਜਾਈਏ।